ਪ੍ਰਧਾਨ ਜੀ, ਪੁਤਲਾ ਫੂਕਿਆ ਜਾ ਰਿਹਾ ਲਾਲ ਮੰਤਰੀ ਦਾ, ਕੀ ਕਹੋਗੇ ਜੀ?
ਅੱਜ ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਮੰਤਰੀ ਅਤੇ ਲੋਕ ਸਭਾ ਖਡੂਰ ਦੇ ਉਮੀਦਵਾਰ, ਇੱਕ ਹੰਕਾਰੀ ਮੰਤਰੀ, ਜੱਟਵਾਦ ਦਾ ਧੌਣ ਜਿਹਦੇ ਵਿੱਚ ਕਿੱਲਾ ਅੜਿਆ ਹੋਇਆ ਏ, ਉਸ ਨੇ ਅੱਜ ਸਵਰਨਕਾਰ ਭਾਈਚਾਰੇ ਅਤੇ ਰਾਮਗੜੀਆ ਭਾਈਚਾਰੇ ਉੱਤੇ ਬੇਤੁਕਾ ਟਿੱਪਣੀ ਕੀਤੀ। ਇਸ ਲਈ ਅਸੀਂ ਉਸ ਦੀ ਧੌਣ ਚੋਂ ਜੱਟਵਾਦ ਦਾ ਕਿੱਲਾ ਕੱਢਣ ਵਾਸਤੇ ਇੱਥੇ ਸਮੂਹ ਭਾਈਚਾਰੇ ਸਾਰੇ ਇਕੱਠੇ ਹੋਏ ਆ। ਸਵਰਨਕਾਰ ਬਾਦ ਤੇ ਰਾਮਗੜੀਆ ਭਾਈਚਾਰੇ ਵੱਲੋਂ ਇਸ ਤਰ੍ਹਾਂ ਦਾ ਉਪਰਾਲਾ ਕਰਕੇ ਸਾਰੇ ਪੰਜਾਬ 'ਚ ਉਹਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ ਗਿਆ ਹੈ। ਅੱਜ ਉਹਦੇ ਜੱਟਵਾਦ ਦੇ ਧੌਣ ਦੇ ਵਿੱਚੋਂ ਕਿੱਲੇ ਕੱਢਿਆ ਵਾ ਜਿਹੜਾ, ਅਸੀਂ ਉਹ ਕਿੱਲਾ ਦੱਸਣਾ ਚਾਹੁੰਦੇ ਆ ਵੀ ਰਾਮਗੜੀਆ ਨੂੰ ਗੁੱਲੀ ਘੜ ਕੇ ਨਾ, ਜਾਂ ਗੁੱਲੀ ਕਿਤੇ ਗੁੱਲੀ ਉਹਨੇ ਵੇਖ ਲਵੇ ਨਾ ਤੇ ਸ਼ਰਮ ਆਊ ਤੈਨੂੰ ਇਸ ਗੱਲ ਦੀ ਲਾਲਜੀਤ, ਤੇ ਸੁਨਿਆਰੇ ਦੇ ਜੜੇ ਹੋਏ ਕੋਕੇ ਤੇਥੋਂ ਬਾਹਰ ਨਹੀਂ ਨਿਕਲਣੇ। ਇਸ ਲਈ ਤੂੰ ਅੱਜ ਮੰਤਰੀ ਪਦ ਤੇ ਰਹਿਣ ਦੇ ਯੋਗ ਨਹੀਂ। ਇਸ ਲਈ ਅਸੀਂ ਭਗਵੰਤ ਮਾਨ ਤੋਂ ਇਹ ਭਗਵੰਤ ਮਾਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਹੰਕਾਰੀ ਮੰਤਰੀ ਨੂੰ ਮੰਤਰੀ ਪਦ ਤੋਂ ਬਰਖਾਸਤ ਕੀਤਾ ਜਾਵੇ ਅਤੇ ਚੋਣ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਕਿ ਉਸ ਦੀ ਉਮੀਦਵਾਰੀ ਰੱਦ ਕੀਤੀ ਜਾਵੇ।
ਪ੍ਰਧਾਨ ਜੀ, ਜੇ ਉਹਨਾਂ ਤੇ ਐਕਸ਼ਨ ਨਹੀਂ ਲਿੱਤਾ ਜਾਂਦਾ, ਅਗਲੀ ਰਣਨੀਤੀ ਕੀ ਹੋਊਗੀ?
ਅਸੀਂ ਅਗਲੀ ਰਣਨੀਤੀ ਵੱਡੇ ਪੱਧਰ ਤੇ ਤਿੱਖਾ ਸੰਘਰਸ਼ ਕਰਕੇ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ ਤੇ ਆਉਣ ਵਾਲੀ ਇੱਕ ਜੂਨ ਨੂੰ ਅਸੀਂ ਦੱਸਾਂਗੇ ਉਹਨਾਂ ਨੂੰ ਵੀ ਇਹ ਤੁਹਾਨੂੰ ਥਾਲੀ ਦੇ ਵਿੱਚ ਛੇਕ ਕਰਨਾ ਬਹੁਤ ਮਹਿੰਗਾ ਪਿਆ ਏ। ਅੱਜ ਦੱਸਾਂਗੇ ਚਾਰ ਜੂਨ ਨੂੰ ਜਿਹੜੇ ਰਿਜ਼ਲਟ ਆਉਣੇ ਆ ਇਹ ਚੀਜ਼ ਦੇ, ਉਹ ਰਿਜ਼ਲਟ ਇਹਨੂੰ ਆਪਦੇ ਮੂੰਹੋਂ ਬੋਲਣਗੇ ਵੀ ਇਹਨਾਂ ਨੇ ਬਰਾਦਰੀਆਂ ਤੇ ਅਟੈਕ ਕਰਕੇ ਆਪਦੇ ਆਪ ਪੈਰਾਂ ਤੇ ਕੁਹਾੜੀ ਮਾਰੀ ਹੈ। ਅਸੀਂ ਇਹਨੂੰ ਪੰਜਾਬ ਪੱਧਰ ਤੇ ਤਿੱਖਾ ਸੰਘਰਸ਼ ਕਰਾਂਗੇ ਤੇ ਪੰਜਾਬ ਬੰਦ ਦੇ ਸੱਦਿਆਂ ਨੂੰ ਸਾਰੀਆਂ ਜਥੇਬੰਦੀਆਂ ਸਹਿਯੋਗ ਨਾਲ ਬੰਦ ਕਰਾਵਾਂਗੇ।
ਕੀ ਨਾਮ ਹੈ ਜੀ?
ਗੁਰਪ੍ਰੀਤਮ ਸਿੰਘ ਚੀਮਾ।
ਲਾਲਜੀਤ, ਮੰਤਰੀ ਦਾ ਪੁਤਲਾ ਫੂਕਿਆ ਜਾ ਰਿਹਾ, ਕਿਸ ਕਾਰਨਾਂ ਨੂੰ ਲੈ ਕੇ ਆ ਜਿਹੜਾ ਪੁਤਲਾ ਫੂਕਿਆ ਗਿਆ ਜੀ ਅੱਜ?
ਜਿਵੇਂ ਕਿ ਅੱਜ ਦੀਆਂ ਅਖਬਾਰਾਂ ਦੇ ਵਿੱਚ ਵੀ ਆਇਆ, ਸੋਸ਼ਲ ਮੀਡੀਆ ਤੇ ਵੀ ਆਇਆ, ਉਹ ਜਿਹੜਾ ਮੰਤਰੀ ਦਾ ਕਹਿਣ ਨੂੰ ਜੀ ਨਹੀਂ ਕਰਦਾ, ਉਹ ਤਾਂ ਇੱਕ ਆਮ ਬੰਦਾ ਅਖਵਾਉਣ ਦੇ ਵੀ ਲਾਇਕ ਨਹੀਂ। ਜਿਵੇਂ ਉਹਨੇ ਰਾਮਗੜੀਆ ਭਾਈਚਾਰੇ ਨਾਲ, ਸਵਰਨਕਾਰ ਭਾਈਚਾਰੇ ਨਾਲ ਜਿਹੜੀ ਉਹਨਾਂ ਵਿਰੁੱਧ ਸ਼ਬਦਾਵਲੀ ਵਰਤੀ ਹੈ, ਐਡੀ ਭੱਦੀ ਸ਼ਬਦਾਵਲੀ ਵਰਤੀ ਹੈ ਜੋ ਨਿੰਦਣਯੋਗ ਹੀ ਨਹੀਂ, ਇਸ ਤੋਂ ਵੀ ਅੱਗੇ ਕੀ ਸ਼ਬਦ ਕਿਹਾ ਜਾ ਸਕਦਾ ਹੈ। ਉਸ ਮੰਤਰੀ ਦੇ ਵਿਰੁੱਧ ਅੱਜ ਅਸੀਂ ਇਹ ਪੁਤਲਾ ਫੂਕਿਆ, ਮਨ ਨੂੰ ਬੜੀ ਠੇਸ ਲੱਗੀ ਹੈ। ਇਹ ਇਕੱਲਾ ਰਾਮਗੜੀਆ ਭਾਈਚਾਰਾ ਜਾਂ ਸਵਰਨਕਾਰ ਭਾਈਚਾਰਾ ਨਹੀਂ, ਉਹਦੀ ਗੱਲ ਤੋਂ ਲੱਗਦਾ ਕਿ ਪਛੜੀਆਂ ਸ਼੍ਰੇਣੀਆਂ ਦੇ ਨਾਲ ਉਹਨਾਂ ਲੋਕਾਂ ਨੂੰ ਕਿੰਨੀ ਨਫ਼ਰਤ ਆ। ਇਹ ਇੱਕ ਭੁੱਲਰ ਨਹੀਂ, ਪੰਜਾਬ ਦੇ ਵਿੱਚ ਬਥੇਰੇ ਐਸੇ ਲੋਕ ਆ ਜਿਹੜੇ ਅੰਦਰੂਨੀ ਤੌਰ ਤੇ ਨਫ਼ਰਤ ਕਰਦੇ ਆ, ਤੇ ਇਸ ਨਫ਼ਰਤ ਨੂੰ ਦੂਰ ਕਰਨ ਵਾਸਤੇ ਅਸੀਂ ਬੀਸੀ ਭਾਈਚਾਰੇ ਨੂੰ ਲਾਮਬੰਦ ਕਰਕੇ, ਜਿਨ੍ਹਾਂ ਨੇ, ਕਿਉਂਕਿ ਅਸੀਂ ਜਜ਼ਬਾਤੀ ਲੋਕ ਹੁੰਨੇ ਹਾਂ, ਜਦੋਂ ਇਹ ਸਰਕਾਰ ਆਈ ਹੈ ਤੇ ਸਾਡੇ ਭਾਈਚਾਰੇ ਨੇ ਵੱਧ ਤੋਂ ਵੱਧ ਮਦਦ ਕਰਕੇ ਇਹਨਾਂ ਨੂੰ ਸੱਤਾ ਦੇ ਵਿੱਚ ਬਿਠਾਇਆ। ਅੱਜ ਉਹਨਾਂ ਜਜ਼ਬਾਤਾਂ ਨੂੰ ਸਾਡੇ ਠੇਸ ਪਹੁੰਚਾਈ ਹੈ। ਅੱਜ ਅਸੀਂ ਇਸ ਗੱਲ ਨੂੰ ਲੈ ਕੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾਵਾਂਗੇ ਤਾਂ ਕਿ ਲਾਮਬੰਦੀ ਕਰਕੇ ਇਹਨਾਂ ਹੰਕਾਰੀ ਜਿਹੜੇ ਮੰਤਰੀ ਦੇ ਖਿਲਾਫ ਅਸੀਂ ਮੋਰਚਾ ਆਰੰਭੀਏ ਅਤੇ ਅੱਜ ਦੇ ਇਸ ਪੁਤਲਾ ਫੂਕ ਮੁਜ਼ਾਹਰੇ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਭਾਈਚਾਰੇ ਦਾ ਜਿਹੜਾ ਪਿਆਰ ਜੋ ਪਹਿਲਾਂ ਤੁਹਾਨੂੰ ਸਰਕਾਰ ਵੇਲੇ ਮਿਲਿਆ, ਜੇ ਉਹ ਬਰਕਰਾਰ ਰੱਖਣਾ ਤੇ ਅਜਿਹੇ ਹੰਕਾਰੀ ਮੰਤਰੀ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕਰੋ, ਇਹਦੀ ਉਮੀਦਵਾਰੀ ਰੱਦ ਕਰੋ ਅਤੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਇਹਨੂੰ ਹਟਾਓ ਤਾਂ ਕਿ ਸਾਡੇ ਦੁਖੀ ਹਿਰਦਿਆਂ ਨੂੰ ਠੇਸ ਪਹੁੰਚੇ। ਨਹੀਂ ਤਾਂ ਅਸੀਂ ਆਪਣੇ ਤੌਰ ਤੇ ਇਲੈਕਸ਼ਨ ਕਮਿਸ਼ਨ ਨੂੰ, ਗਵਰਨਰ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੱਖ-ਵੱਖ ਥਾਵਾਂ ਤੇ ਇਸ ਦੇ ਵਿਰੁੱਧ ਪਰਚਾ ਦਰਜ ਕਰਵਾ ਕੇ ਗ੍ਰਿਫਤਾਰੀ ਬਾਰੇ ਵੀ ਅਸੀਂ ਕਹਾਂਗੇ। ਸੋ ਚੰਗੀ ਗੱਲ ਆ ਜੇ ਪੰਜਾਬ ਸਰਕਾਰ ਆਪਣੇ ਤੌਰ ਤੇ ਇਹ ਐਕਸ਼ਨ ਉਲੀਕ ਕੇ ਇਸ ਮੰਤਰੀ ਨੂੰ ਪਰਚਾ ਦਰਜ ਕਰਕੇ ਗ੍ਰਿਫਤਾਰ ਕਰਕੇ ਅੰਦਰ ਕਰੇ ਤਾਂ ਕਿ ਸਾਡੇ ਬੀਸੀ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਜੋ ਠੇਸ ਲੱਗੀ ਹੈ ਉਹਨੂੰ ਦੂਰ ਕੀਤਾ ਜਾ ਸਕੇ।